ਰਾਸ਼ਟਰਪਿਤਾ ਮਹਾਤਮਾ ਗਾਂਧੀ ਦੀ ਜਯੰਤੀ ਦੇ ਮੌਕੇ ਤੇ ਚੌਂਕ ਕਟਰਾ ਖਜ਼ਾਨਾ ਵਿਖੇ ਆਪਣੇ ਪਰਿਵਾਰ ਦੇ ਮੁੱਖ ਸੇਵਾਦਾਰ ਰਾਜਨ ਬੱਬਰ ਅਤੇ ਉਹਨਾਂ ਦੀ ਟੀਮ ਵੱਲੋਂ ਰਾਸ਼ਟਰਪਿਤਾ ਮਹਾਤਮਾ ਗਾਂਧੀ ਦੀ ਤਸਵੀਰ ਤੇ ਫੁੱਲ ਮਾਲਾਵਾਂ ਚੜਾ ਕੇ ਸ਼ਰਧਾਂਜਲੀ ਭੇਟ ਕੀਤੀ ਗਈ। ਇਸ ਮੌਕੇ ਤੇ ਰਾਜਨ ਬੱਬਰ ਨੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਜਯੰਤੀ ਮਨਾਈ। ਇਸ ਮੌਕੇ ਤੇ ਉਹਨਾਂ ਨੂੰ ਯਾਦ ਕਰਦਿਆਂ ਕਿਹਾ ਕਿ ਇਸ ਸਾਲ ਦੋ ਅਕਤੂਬਰ ਨੂੰ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦੀ ਇੱਕ ਸੌ ਚੁਰੰਜਵੀਂ ਜਯੰਤੀ ਹੈ। ਰਾਸ਼ਟਰਪਿਤਾ ਮਹਾਤਮਾ ਗਾਂਧੀ ਦਾ ਜਨਮ ਦੋ ਅਕਤੂਬਰ ਅਠਾਰਾਂ ਸੌ ਉਣਹੱਤਰ ਨੂੰ ਹੋਇਆ ਸੀ। ਇਸ ਮੌਕੇ ਤੇ ਸਮੁੱਚਾ ਦੇਸ਼ ਉਹਨਾਂ ਨੂੰ ਯਾਦ ਕਰ ਰਿਹਾ ਹੈ। ਗ੍ਰਾਮ ਸਵਰਾਜ, ਭਾਰਤੀ ਸੁਤੰਤਰਤਾ ਅੰਦੋਲਨ ਦੇ ਉਪਾਸਕ, ਭਾਰਤ ਦੀ ਆਜ਼ਾਦੀ ਦੀ ਲਹਿਰ ਦੇ ਮਹਾਨ ਨਾਇਕ ਰਾਸ਼ਟਰਪਿਤਾ ਮਹਾਤਮਾ ਗਾਂਧੀ ਨੂੰ ਉਹਨਾਂ ਦੀ ਜਯੰਤੀ ਤੇ ਕੋਟੀ-ਕੋਟੀ ਨਮਨ ਕਰਦਾ ਹਾਂ। ਮਨੁੱਖਤਾ ਦੀ ਭਲਾਈ ਲਈ ਬਾਪੂ ਨੇ ਸੱਚ ਅਤੇ ਅਹਿੰਸਾ ਦਾ ਮਾਰਗ ਪ੍ਰਦਰਸ਼ਿਤ ਕੀਤਾ। ਭਾਰਤ ਛੱਡੋ ਅੰਦੋਲਨ, ਚੰਪਾਰਨ ਅੰਦੋਲਨ, ਦਾਂਡੀ ਨਮਕ ਸੱਤਿਆਗ੍ਰਹਿ ਆਦਿ ਵਰਗੇ ਅੰਦੋਲਨਾਂ ਦੇ ਰਾਹੀਂ ਉਹਨਾਂ ਨੇ ਦੇਸ਼ ਦੀ ਆਜ਼ਾਦੀ ਲਈ ਮਹੱਤਵਪੂਰਨ ਯੋਗਦਾਨ ਦਿੱਤਾ। ਉਹਨਾਂ ਦੇਸ਼ ਅਤੇ ਸਮਾਜ ਦੀ ਸੇਵਾ ਲਈ ਆਪਣੇ ਆਖਰੀ ਸਾਹ ਤੱਕ ਨਿਸਵਾਰਥ ਕਰਮਯੋਗੀ ਵਜੋਂ ਕੰਮ ਕਰਦੇ ਰਹੇ। ਤੁਹਾਡੇ ਜੋਸ਼ੀਲੇ ਵਿਚਾਰ ਅਤੇ ਆਦਰਸ਼ ਜੀਵਨ ਹਮੇਸ਼ਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੇਸ਼ ਦੀ ਸੇਵਾ ਲਈ ਪ੍ਰੇਰਿਤ ਕਰਦੇ ਰਹਿਣਗੇ। ਇਸ ਮੌਕੇ ਤੇ ਆਪਣਾ ਪਰਿਵਾਰ ਮੁੱਖ ਸੇਵਾਦਾਰ ਰਾਜਨ ਬੱਬਰ, ਵਿਕਾਸ ਬੱਬਰ ਅਤੇ ਭਗਵਾਨ ਵਾਲਮੀਕ ਆਸ਼ਰਮ ਧੂਣਾ ਸਾਹਿਬ ਟਰਸਟ, ਲੱਕੀ ਪਹਿਲਵਾਨ, ਕਰਨ ਭੱਟੀ, ਬਲਵਿੰਦਰ ਪਹਿਲਵਾਨ, ਬਿੱਟੂ ਪਹਿਲਵਾਨ, ਬਲਦੇਵ ਧਵਨ, ਪ੍ਰਵੇਸ਼, ਦੀਪਕ ਮਹਿਰਾ, ਰਾਜਕੁਮਾਰ, ਇੰਦਰਪਾਲ ਸਿੰਘ, ਸਿਮਰਨਜੀਤ ਸਿੰਘ, ਸਾਹਿਲ ਮਹਿਰਾ, ਦੀਪਕ ਚੌਹਾਨ, ਅਤੁਲ ਸ਼ਰਮਾ, ਰਕੇਸ਼ ਕੁਮਾਰ, ਗੋਪਾਲ ਸ਼੍ਰੀਵਾਸਤਵ, ਰਾਜਨ ਲੁਥਰਾ, ਸਤਨਾਮ ਸਿੰਘ, ਸੁਖਚੈਨ ਸਿੰਘ, ਰਮਨ, ਮੋਹਿਤ ਨਿਸ਼ਚਲ, ਰਾਹੁਲ ਕਨੌਜੀਆ, ਰੋਹਿਤ ਨਿਸ਼ਚਲ, ਸਚਿਨ ਮਹਿਰਾ, ਮਨੀਸ਼ ਪਹਿਲਵਾਨ ਮੌਜੂਦ ਸਨ।
ਜੀ, ਸਾਰਿਆਂ ਨਾਲੋਂ ਪਹਿਲਾਂ ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਧੰਨਵਾਦ ਅਤੇ ਉਹਨਾਂ ਦਾ ਹੱਥ ਜੋੜ ਕੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਅੱਜ ਇਹਨਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਸਾਡੇ ਇਲਾਕੇ ਚੌਂਕ ਕਟਰਾ ਖਜ਼ਾਨੇ ਵਿੱਚ ਆ ਕੇ ਗਾਂਧੀ ਮਹਾਤਮਾ ਗਾਂਧੀ ਜੀ ਦੀ, ਰਾਸ਼ਟਰ ਪਿਤਾ ਜਿਹੜੇ ਸਾਡੇ ਨੇ, ਉਹਨਾਂ ਨੂੰ ਪੁਸ਼ਤਾਂ ਪੁਸ਼ਪਾਂਜਲੀ ਭੇ ਭੇਂਟ ਕੀਤੀ ਹੈ ਅਤੇ ਨਾਲ ਹੀ ਆਪਣੇ ਇਲਾਕਾ ਨਿਵਾਸੀਆਂ ਨੇ ਸਾਡਾ ਬਹੁਤ ਜ਼ਿਆਦਾ ਸਹਿਯੋਗ ਕੀਤਾ ਹੈ। ਨਾਲ ਸਾਡੇ ਆਏ ਸਾਡੇ ਸੰਸਥਾ ਦੇ ਮੇਰੇ ਵੀਰ, ਸਾਰੇ ਵੀਰ ਭਰਾ ਮੇਰੇ ਨਾਲ ਆਏ ਨੇ। ਭੱਟੀ ਸਾਹਿਬ ਆਏ ਨੇ, ਭਲਵਾਨ ਜੀ ਆਏ ਨੇ, ਬਿੱਟੂ ਭਲਵਾਨ ਜੀ ਆਏ ਨੇ, ਆਪਣਾ ਮਨੀਸ਼ ਭਾਜੀ ਆਏ ਨੇ, ਮੇਰੇ ਵੱਡੇ ਵੀਰ ਵਿਕਾਸ ਜੀ ਆਏ ਨੇ, ਹੋਰ ਸਾਥੀ ਮੇਰੇ ਆਏ ਜਿਨ੍ਹਾਂ ਦਾ ਨਾਮ ਹੈ ਜ਼ਿਆਦਾ ਲੈਣ ਜਾਵਾਂ ਤਾਂ ਕਾਫੀ ਟਾਈਮ ਹੋ ਜਾਏਗਾ।
ਆਪਣੀ ਸੰਸਥਾ ਦਾ ਨਾਮ ਦੱਸ ਕੇ।
ਆਪਣਾ ਸੰਸਥਾ ਅਸੀਂ ਆਪਣੇ ਪਰਿਵਾਰ ਵੱਲੋਂ ਇਸ ਪ੍ਰੋਗਰਾਮ ਨੂੰ ਇਸ ਪ੍ਰੋਗਰਾਮ ਨੂੰ ਹਰ ਸਾਲ ਮਹਾਤਮਾ ਗਾਂਧੀ ਜੀ ਜਯੰਤੀ ਮਨਾਉਂਦੇ ਹਾਂ ਅਤੇ ਇਸ ਕਰਕੇ ਅਸੀਂ ਸਾਰੇ ਵੀਰ ਭਰਾ ਇਕੱਠੇ ਹੁੰਦੇ ਹਾਂ। ਹਰ ਕਿਸੇ ਦੀ ਸਮੱਸਿਆ ਜਾਂ ਕੋਈ ਵੀਰ ਭਰਾ ਨੂੰ ਕੋਈ ਦਿੱਕਤ ਹੋਵੇ, ਅਸੀਂ ਇੱਕ ਦੂਜੇ ਦਾ ਸਾਥ ਦਿੰਦੇ ਹਾਂ। ਸਾਡੇ ਮਹਾਤਮਾ ਗਾਂਧੀ ਜੀ ਨੇ ਸਾਨੂੰ ਅੰਗਰੇਜ਼ਾਂ ਕੋਲੋਂ ਆਜ਼ਾਦੀ ਦਵਾਈ ਸੀ। ਸਾਡੇ ਦੇਸ਼ ਦੇ ਵਿੱਚ ਉਹਨਾਂ ਨੇ ਬਹੁਤ ਹੀ ਵਧੀਆ ਕੰਮ ਕਰਕੇ ਸਾਡੇ ਸਾਰੇ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਇਕੱਠਾ ਕਰਕੇ ਜਿਹੜੇ ਸਾਡੇ ਦੇਸ਼ ਦੇ ਲੋਕਾਂ ਨੂੰ ਇਕੱਠੇ ਰਹਿਣ ਦੀ ਸੀਖ ਦਿੱਤੀ ਹੈ, ਉਹਨਾਂ ਦੀ ਸੀਖ 'ਤੇ ਅਸੀਂ ਚੱਲ ਰਹੇ ਹਾਂ ਅਤੇ ਆਪਣੇ ਇਲਾਕੇ ਨਿਵਾਸੀਆਂ ਨੂੰ ਅਤੇ ਸ਼ਹਿਰ ਨਿਵਾਸੀਆਂ ਨੂੰ ਇਹੀ ਬੇਨਤੀ ਕਰਨੇ ਹਾਂ ਕਿ ਜੋ ਵਾਤਾਵਰਨ ਸਾਡਾ ਖਰਾਬ ਹੋਇਆ ਵਾ, ਉਹ ਵਾਤਾਵਰਨ ਨੂੰ ਵੀ ਸਾਨੂੰ ਸਹੀ ਕਰਨਾ ਚਾਹੀਦਾ ਵਾ। ਵੱਧ ਤੋਂ ਵੱਧ ਪੇੜ ਪੌਦੇ ਲਗਾਉਣੇ ਚਾਹੀਦੇ ਨੇ। ਜਿਹੜਾ ਨਸ਼ਾ ਵਾ ਸਾਡੇ ਦੇਸ਼ 'ਚੋਂ, ਉਹਨੂੰ ਦੂਰ ਕਰਨਾ ਚਾਹੀਦਾ। ਸਾਡਾ ਯੂਥ ਨੂੰ ਚਾਹੀਦਾ ਆਪਣੇ ਸਮਾਜ ਲਈ ਕੰਮ ਕਰੇ, ਆਪਣਾ ਨਸ਼ਾ ਛੱਡੇ, ਚੰਗੇ ਕੰਮਾਂ ਲਈ ਅੱਗੇ ਆਵੇ, ਜਿੰਮ ਜਾਵੇ, ਮਿਹਨਤਾਂ ਲਗਾਉਣ, ਆਪਣੇ ਦੇਸ਼ ਦਾ ਵਾਤਾਵਰਨ ਸਹੀ ਕਰਨ। ਜੈ ਹਿੰਦ, ਜੈ ਭਾਰਤ। ਮੈਂ ਫਿਰ ਇੱਕ ਵਾਰੀ ਆਪਣੇ ਆਪਣੇ ਪਰਿਵਾਰ ਵੱਲੋਂ, ਆਪਣੀ ਸੰਸਥਾ ਵੱਲੋਂ, ਮੇਰੇ ਆਏ ਸਾਰੇ ਵੀਰਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਪ੍ਰੈਸ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਸਾਨੂੰ ਦੇ ਕੇ ਇਹ ਪ੍ਰੋਗਰਾਮ ਕਰਨ ਲਈ ਸਾਨੂੰ ਸਫਲ ਬਣਾਇਆ ਹੈ। ਅਤੇ ਨਾਲ ਅਸੀਂ ਬੇਨਤੀ ਕਰਦੇ ਹਾਂ ਕਿ ਆਉਣ ਵਾਲੇ ਯੂਥ ਨੂੰ ਵੀ, ਜਿਹੜੇ ਸਾਡੇ ਵੀਰ ਭਰਾ ਹੈਗੇ ਨੇ, ਵੱਧ ਤੋਂ ਵੱਧ ਸਾਡੀ ਸੰਸਥਾ ਦੇ ਨਾਲ ਜੁੜਨ ਕਿ ਅਸੀਂ ਸਮਾਜ ਦੀ ਸੇਵਾ ਕਰ ਸਕੀਏ ਰਲ ਕੇ। ਜੈ ਹਿੰਦ, ਜੈ ਭਾਰਤ।
ਆਪਣੇ ਪਰਿਵਾਰ ਵੱਲੋਂ ਸਾਰਿਆਂ ਨੂੰ ਇਕੱਠੇ ਹੋਣ ਤੇ ਬਹੁਤ ਬਹੁਤ ਵਧਾਈਆਂ ਦਿੰਦਾ। ਦੂਸਰੀ ਗੱਲ, ਗਾਂਧੀ ਜਯੰਤੀ ਦੇ ਵਿੱਚ ਮਹਾਤਮਾ ਗਾਂਧੀ ਨੇ ਦੇਸ਼ ਆਜ਼ਾਦ ਕਰਾਇਆ ਸੀ ਤੇ ਇਹਨਾਂ ਨੇ ਬਲੀਦਾਨ ਇਹੋ ਜਿਹੇ ਦਿੱਤੇ ਆ ਕਿ ਅੱਜ ਪੂਰਾ ਦੇਸ਼ ਜਿਹੜਾ ਇਕਜੁੱਟ ਹੋ ਕੇ ਨਾਲ ਚੱਲਦਾ ਪਿਆ। ਤੇ ਨਾਲ ਸਾਨੂੰ ਇਹ ਵੀ ਚੱਲਣਾ ਚਾਹੀਦਾ ਕਿ ਨਸ਼ੇ ਤੋਂ ਖਿਲਾਫ, ਜਿਹੜੇ ਨਸ਼ਿਆਂ ਦੇ ਵਿੱਚ ਆ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਤੇ ਆਪਾਂ ਨਸ਼ਿਆਂ ਨੂੰ ਦੂਰ ਕਰੀਏ। ਕੋਈ ਵੀਰ ਭਰਾ ਵੀ ਕਰਦਾ ਵਾ ਤੇ ਉਹਨੂੰ ਵੀ ਇਹੋ ਮੱਤ ਦਈਏ ਕਿ ਨਸ਼ੇ ਤੋਂ ਦੂਰ ਰਵੋ, ਖੁਸ਼ਹਾਲ ਪੰਜਾਬ ਬਣਾਓ, ਖੁਸ਼ਹਾਲ ਜ਼ਿੰਦਗੀ ਕਰੋ, ਵੀਰ ਭਰਾਵਾਂ ਨਾਲ ਹੱਸੋ ਖੇਡੋ ਬਸ। ਜੈ ਹੋਏ।
ਮੇਰਾ ਨਾਮ ਬਲਦੇਵ ਧਵਨ ਹੈ। ਮੈਂ ਆਪਣੇ ਪਰਿਵਾਰ ਦੇ ਵੱਲੋਂ ਅੱਜ ਜਿਹੜੀ ਸੰਸਥਾ ਵੱਲੋਂ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦਾ ਜਯੰਤੀ ਤੇ ਲਾਲ ਬਹਾਦਰ ਸ਼ਾਸਤਰੀ ਜੀ ਦੀ ਜਯੰਤੀ ਮਨਾਈ ਗਈ ਹੈ, ਮੈਂ ਉਹਨਾਂ ਦਾ ਸਾਰੇ ਸੰਸਥਾ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਪਰਮਾਤਮਾ ਕਰੇ ਮਹਾਤਮਾ ਗਾਂਧੀ ਦੇ ਔਰ ਲਾਲ ਬਹਾਦਰ ਸ਼ਾਸਤਰੀ ਦੇ ਪਦ ਚਿੰਨ੍ਹਾਂ 'ਤੇ ਚੱਲਦੇ ਹੋਏ ਸਾਡਾ ਦੇਸ਼ ਤਰੱਕੀ ਕੀਤੀ ਜਾਵੇ। ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਜੀ ਰਾਜਨ ਜੀ ਦਾ ਬਹੁਤ ਧੰਨਵਾਦ ਕਰਦਾ ਵਾਂ ਕਿ ਮਹਾਤਮਾ ਗਾਂਧੀ ਜੀ ਦਾ ਜਨਮ ਦਿਨ ਸੀ ਤੇ ਧੂਣਾ ਧਰਨ ਟਰਸਟ ਬਾਲਮੀਕ ਆਸ਼ਰਮ ਵੱਲੋਂ ਜਨਰਲ ਸਕੱਤਰ ਮੈਂ ਬਿੱਟੂ ਭਲਵਾਨ ਤੇ ਉੱਥੋਂ ਆਇਆ ਜੀ, ਤੇ ਬਹੁਤ ਬਹੁਤ ਸਾਰੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਵਾਂ ਕਿ ਮਹਾਤਮਾ ਗਾਂਧੀ ਜੀ ਦਾ ਜਨਮ ਦਿਨ ਆ ਤੇ ਬਹੁਤ ਬਹੁਤ ਬੱਬਰ ਸਾਹਿਬ ਦਾ ਵਧਾਈਆਂ ਦੇਣਾ ਨੂੰ ਕਿ ਇਹਨਾਂ ਨੇ ਬਹੁਤ ਸਤਿਕਾਰ ਕੀਤਾ ਜੀ।
ਇਹਨਾਂ ਦੀ ਸੰਸਥਾ ਵੱਲੋਂ ਸਰ ਸਮਾਜਿਕ ਕਾਰਜ ਬੜੇ ਵਧੀਆ ਕੀਤੇ ਜਾਂਦੇ ਨੇ, ਜਿਵੇਂ ਪਿੱਛੇ ਬੂਟੇ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ ਹੈ ਪੋਲਿਊਸ਼ਨ ਨੂੰ ਅ, ਖਤਮ ਕਰਨ ਲਈ। ਕੀ ਕਹੋਗੇ ਸਰ, ਕਿਵੇਂ ਸਹਿਯੋਗ ਕਰੋਗੇ ਸਰ?
ਬਹੁਤ ਵਧੀਆ ਜੀ, ਇਹ ਨਸ਼ਿਆਂ ਤੋਂ ਨਸ਼ਿਆਂ ਤੋਂ ਵੀ ਬਹੁਤ ਜ਼ਿਆਦਾ ਕਰਦੇ ਖਿਲਾਫ ਆ ਤੇ ਬੂਟਿਆਂ ਦਾ ਵਾਤਾਵਰਨ ਕਰਦੇ ਆ। ਬਹੁਤ ਬਹੁਤ ਧੰਨਵਾਦ ਰਾਜਨ ਜੀ ਦਾ, ਬੱਬਰ ਸਾਹਿਬ ਦਾ।
ਮਤਲਬ ਸਾਡੇ ਵੱਲੋਂ ਪੂਰਾ ਸਹਿਯੋਗ।
ਸਾਡੇ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਰਹੇਗਾ ਜੀ, ਸਾਡੀ ਸੰਸਥਾ ਵੱਲੋਂ ਵੀ ਇਹਨਾਂ ਦੇ ਨਾਲ ਸਹਿਯੋਗ ਦੇਵਾਂਗੇ ਜੀ। ਬਹੁਤ ਬਹੁਤ।